ਜਦੋਂ ਅਸੀਂ ਸੋਚ ਲਈਏ ਕਿ ਅਸੀਂ ਸਿਰਫ ਹਿੰਦੂ ਹਾਂ, ਅਸੀਂ ਸਿਰਫ ਮੁਸਲਿਮ ਹਾਂ, ਅਸੀਂ ਸਿਰਫ ਈਸਾਈ ਹਾਂ, ਤੇ ਫਿਰ ਸਾਨੂੰ ਗਿਆਨ ਨਹੀਂ ਮਿਲਦਾ। ਗਿਆਨ ਜਦੋਂ ਮਿਲਦਾ, ਸਾਰੇ ਧਰਮਾਂ ਦੀਆਂ ਦੀਵਾਰਾਂ ਤੋੜ ਕੇ, ਸਾਰੇ ਧਰਮਾਂ ਦੀਆਂ ਦੀਵਾਰਾਂ ਟੱਪ ਕੇ, ਤੇ ਜਦੋਂ ਵਾਕਈ ਅਸੀਂ ਉਸ ਪਰਮਾਤਮਾ ਦੀ ਭਗਤੀ ਕਰਨਾ ਚਾਹੁੰਦੇ ਹਾਂ, ਅਕਾਲ ਪੁਰਖ ਦੀ ਭਗਤੀ ਕਰਨਾ ਚਾਹੁੰਦੇ ਹਾਂ, ਉਸ ਨਿਰੰਕਾਰ ਦੀ ਪ੍ਰਾਪਤੀ ਕਰਨਾ ਚਾਹੁੰਦੇ ਹਾਂ, ਤੇ ਫਿਰ ਸਾਨੂੰ ਕੋਈ ਵੀ ਜਿਹੜੀ ਲਕੀਰ ਆ ਨਾ ਆਪਣੇ ਆਲੇ ਦੁਆਲੇ ਨਹੀਂ ਖਿੱਚਣੀ ਚਾਹੀਦੀ ਕਿ ਵਾਕਈ ਅਸੀਂ ਅਗਰ ਪ੍ਰਾਪਤੀ ਕਰਨਾ ਚਾਹੁੰਦੇ ਹਾਂ। ਹਰ ਗੱਲ ਕਈ ਵਾਰ ਬਾਹਰ ਹੁੰਦੀ ਹੈ, ਜਿੱਦਾਂ ਕਹਿੰਦੇ ਆ ਨਾ ਕਿ ਇਸ਼ਕ ਦੀ ਕੋਈ ਹੱਦ ਨਹੀਂ ਹੁੰਦੀ, ਤੇ ਪਰਮਾਤਮਾ ਦਾ ਵੀ ਕਹਿੰਦੇ ਵੀ ਜਿਨ ਪ੍ਰੇਮ ਕੀਆ ਤਿਨ ਪ੍ਰਭ ਪਾਇਓ, ਤੇ ਪ੍ਰੇਮ ਜਿਹੜੀ ਉਹ ਹੱਦ ਨਹੀਂ ਹੈ ਕਿ ਇਹਨਾਂ ਹੱਦਾਂ ਵਿੱਚ ਪਰਮਾਤਮਾ ਦੀ ਪ੍ਰਾਪਤੀ ਹੋਣੀ ਹੈ। ਜਦੋਂ ਇਨਸਾਨ ਸਾਰੀਆਂ ਹੱਦਾਂ ਪਾਰ ਕਰ ਜਾਂਦਾ ਤੇ ਫਿਰ ਹੀ ਉਸ ਮਾਲਕ ਦੀ ਪ੍ਰਾਪਤੀ ਹੁੰਦੀ ਹੈ।